ਹਾਂਜੀ, ਅੱਜ ਲਾਵਾਂਗੇ ਆਪਾਂ ਸਵੇਰ ਵਰਕਆਊਟ ਤੇ ਰਨਿੰਗ ਲਾਵਾਂਗੇ। ਸਵੇਰ ਦੀ ਮਿਹਨਤ, ਕਿਉਂਕਿ ਤੁਹਾਨੂੰ ਪਤਾ ਜਿਹੜੀ ਸਵੇਰ ਦੀ ਮਿਹਨਤ ਹੁੰਦੀ ਆ, ਉਹ ਤੋਂ ਉੱਪਰ ਕੁਛ ਨਹੀਂ। ਕਿਉਂਕਿ ਤੜਕੇ ਉੱਠ ਕੇ ਮਿਹਨਤ ਕਰਨਾ ਤਾਂ ਫਿਰ ਮਿੱਤਰੋ ਤੁਹਾਨੂੰ ਪਤਾ ਹੀ ਆ ਸਰੀਰ ਦਾ। ਤਾਂ ਕਰਕੇ ਤੜਕੇ ਉੱਠ ਕੇ ਮਿਹਨਤ ਕਰੋ, ਖੁਰਾਕ ਖਾਓ ਤੇ ਪੋਜ਼ੀਟਿਵ ਰਹੋ, ਪੋਜ਼ੀਟਿਵ ਬੰਦਿਆਂ ਵਿੱਚ ਵਿਚਰੋ, ਖੁਸ਼ ਰਹੋ, ਆਪਣੇ ਆਪ ਨੂੰ ਹੈਪੀ ਰੱਖੋ, ਕੰਮ ਕਾਰ ਕਰੋ ਬਸ, ਹੋਰ ਕੁਛ ਨਹੀਂ। ਸਰੀਰ ਆ ਤਾਂ ਸਭ ਕੁਛ, ਜਾਨ ਹੈ ਤਾਂ ਜਹਾਨ ਹੈ। ਵਧੀਆ ਖਾਓ। ਕਰਦੇ ਹਾਂ ਆਪਾਂ ਆਪਣਾ ਵਰਕਆਊਟ ਸ਼ੁਰੂ ਤੇ ਪਹਿਲਾਂ ਆਪਾਂ ਲਾਵਾਂਗੇ ਥੋੜ੍ਹੀ ਜਿਹੀ ਸਟ੍ਰੈਚਿੰਗ ਕਰਾਂਗੇ ਸਰੀਰ ਦੀ, ਉਸ ਤੋਂ ਬਾਅਦ ਆਪਾਂ ਰਨਿੰਗ ਸ਼ੁਰੂ ਕਰਾਂਗੇ ਮਿੱਤਰੋ। ਵਿਊ ਚੈੱਕ ਕਰੋ ਤੁਸੀਂ ਸਵੇਰ ਦਾ।
ਹਾਂਜੀ, ਜਿਹੜਾ ਕੋਈ ਭਰਾ ਸਵੇਰੇ ਜਿੰਮ ਨਹੀਂ ਜਾ ਸਕਦਾ ਤਾਂ ਤੁਸੀਂ ਉਹ ਸਵੇਰੇ ਉੱਠੋ, ਮਿਹਨਤ ਕਰੋ ਅਤੇ ਵਰਕਆਊਟ ਲਾਓ। ਜਿਵੇਂ ਤੁਸੀਂ ਦੇਖ ਸਕਦੇ ਹੋ, ਸਵੇਰੇ ਉੱਠ ਕੇ ਤੁਸੀਂ ਪੁਸ਼ਅਪ ਵੀ ਲਾ ਸਕਦੇ ਹੋ, ਬਹੁਤ ਹੀ ਇਫੈਕਟਿਵ ਨੇ ਇਹ। ਅਤੇ ਪੁਸ਼ਅਪ ਦੇ ਨਾਲ ਤੁਸੀਂ ਇੱਦਾਂ ਸਪੱਟ ਵੀ ਐਡ ਕਰ ਸਕਦੇ ਹੋ। ਇਹ ਤੁਹਾਡੀ ਫੁੱਲ ਬੋਡੀ ਨੂੰ ਟਾਰਗੇਟ ਕਰਦੇ ਅਤੇ ਮਸਲ ਪੰਪ ਹੋ ਜਾਂਦੀ, ਸ਼ੋਲਡਰ 'ਤੇ ਹੋ ਗਿਆ, ਟਰਾਈ ਦਾ ਹੋ ਗਿਆ, ਲੈਗ ਹੋ ਗਿਆ, ਫਰੰਟ ਲੈਗ ਹੋ ਗਿਆ, ਸਾਰੀ ਚੀਜ਼ ਟਾਰਗੇਟ ਹੁੰਦੀ ਹੈ। ਅਤੇ ਫੁੱਲ ਬੋਡੀ ਦੇ ਲਈ ਤੁਸੀਂ ਇਹ ਚੀਜ਼ ਕਰ ਸਕਦੇ ਹੋ। ਦੇਖ ਲਓ ਇਹ ਚੀਜ਼ ਇੱਦਾਂ ਨੀਚੇ ਆਪਾਂ ਨੇ ਹੈਂਡ ਟੱਚ ਕਰਨੇ ਅਤੇ ਲੈਗ ਅਪ ਰੇਜ਼ ਕਰਨਾ। ਇਹ ਬਹੁਤ ਹੀ ਘੈਂਟ ਹੈ, ਫੁੱਲ ਬੋਡੀ ਵਰਕਆਊਟ ਹੈ। ਤੁਸੀਂ 50-50 ਲਾਓ, ਇਹ ਚਾਰ ਸੈੱਟ ਲਾਓ, ਬਹੁਤ ਹੀ ਘੈਂਟ ਰਿਜ਼ਲਟ ਮਿਲੇਗਾ ਤੁਹਾਨੂੰ ਮਹੀਨੇ ਦੇ ਵਿੱਚ। ਅਤੇ ਖਾਣ ਪੀਣ ਦਾ ਵੀ ਆਪਣਾ ਮੇਨ ਹੁੰਦਾ ਮਿੱਤਰੋ, ਤੁਸੀਂ ਕਹਿੰਦੇ ਰਹਿੰਦੇ ਹੋ ਯਾਰ ਰਿਜ਼ਲਟ ਨਹੀਂ ਮਿਲਦੇ, ਕਿਉਂਕਿ ਜੇ ਆਪਾਂ ਵਧੀਆ ਖਾਵਾਂਗੇ ਤਾਂ ਹੀ ਰਿਜ਼ਲਟ ਮਿਲਣੇ ਨੇ। ਜੇ ਆਪਾਂ ਇੱਦਾਂ ਹੀ, ਤੁਹਾਨੂੰ ਪਤਾ ਹੀ ਆ, ਜੇ ਆਪਾਂ ਧਿਆਨ ਨਹੀਂ ਰੱਖਾਂਗੇ ਖਾਣ ਪੀਣ ਦਾ ਤਾਂ ਉਹਦਾ ਕੋਈ ਫਾਇਦਾ ਨਹੀਂ, ਤਾਂ ਕਰਕੇ ਖਾਣ ਪੀਣ ਦਾ ਧਿਆਨ ਵੀ ਰੱਖਿਆ ਕਰੋ। ਅਤੇ ਇਹ ਚੀਜ਼ ਕਰ ਸਕਦੇ ਹੋ ਤੁਸੀਂ ਰਨਿੰਗ ਵਾਕ ਸਟੇਬਲ ਰਹਿ ਕੇ, ਇਹਦਾ ਆਰਾਮ ਨਾਲ ਬਹੁਤ ਹੀ ਵਧੀਆ ਇਹ। ਅਤੇ ਬਾਅਦ ਦੇ ਵਿੱਚ ਆਪਾਂ ਨੇ ਫਿਰ ਥੋੜ੍ਹੀ ਸਪਲਿਟ ਲਾਈ, ਇਹ ਵਧੀਆ ਚੀਜ਼ ਆ ਘੈਂਟ, ਤੁਸੀਂ ਵੀ ਲਾਇਆ ਕਰੋ। ਮੇਰੀ ਰਨਿੰਗ ਕੰਪਲੀਟ ਹੋ ਗਈ ਸੀ, ਵਰਕਆਊਟ ਲਾ ਰਹੇ ਸੀ ਆਪਾਂ। ਥੋੜ੍ਹਾ ਬਾਅਦ ਦੇ ਵਿੱਚ ਥੋੜ੍ਹਾ ਮਸਲ ਨੂੰ ਕਰਨ ਲਈ ਆਪਾਂ ਨੇ ਇਹ ਚੀਜ਼ ਐਡ ਕਰੀ ਆ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਾਂ ਥੋੜ੍ਹਾ ਰਿਲੈਕਸ ਹੋਏ। ਫਿਰ ਉਸ ਤੋਂ ਬਾਅਦ ਆਪਾਂ ਨੇ ਸਕੁਐਟ ਲਾਈ, ਇੱਦਾਂ ਸਕੁਐਟ ਲਾਓ ਤੁਸੀਂ। ਇਹ ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਮਿੱਤਰੋ, ਇਹ ਤੁਸੀਂ ਲਾਇਆ ਕਰੋ, 200-300 ਲਾਓ ਤਾਂ ਜ਼ਿਆਦਾ ਬੈਨੀਫਿਟ ਆ, 200-300 ਲਾਓ, ਕਿਉਂਕਿ ਜਿੰਨੀ ਜ਼ਿਆਦਾ ਤੁਹਾਡੀ ਲੋਅਰ ਬੋਡੀ ਸਟਰੋਂਗ ਹੋਊਗੀ, ਉਨਾ ਜ਼ਿਆਦਾ ਤੁਹਾਨੂੰ ਅਪਰ ਬੋਡੀ ਦਾ ਰਿਜ਼ਲਟ ਮਿਲੂਗਾ। ਤਾਂ ਕਰਕੇ ਲਾਓ, ਮਿਹਨਤ ਕਰੋ, ਖੁਰਾਕ ਖਾਓ। ਇੱਦਾਂ ਤੁਸੀਂ ਸਕੁਐਟ ਲਾਓ ਜਿੰਨੇ ਲਾ ਸਕਦੇ ਹੋ ਵੱਧ ਤੋਂ ਵੱਧ। ਕਈਆਂ ਕੋਲ ਘੱਟ ਲੱਗਦੀ, ਘੱਟ ਲਾਓ, 20 ਲਾ ਲਓ, 25 ਲਾ ਲਓ, ਕੋਈ ਚੱਕਰ ਨਹੀਂ, ਪਰ ਲਾਇਆ ਜ਼ਰੂਰ ਕਰੋ। ਬਾਅਦ 'ਚ ਇੱਦਾਂ ਹੱਥ ਪੈਰ ਜਿਹੇ ਮਾਰ ਲਿਆ ਕਰੋ, ਇਹ ਬੜੀ ਘੈਂਟ ਆ ਇਹ। ਤੁਹਾਡੀ ਚੈਸਟ ਜਿਹਦੇ ਨਾਲ ਤੁਹਾਡੀ ਰਿਲੈਕਸ ਹੋ ਜਾਂਦੀ ਆ। ਇੱਦਾਂ ਤੁਸੀਂ ਰੋਟੇਸ਼ਨ ਦੇ ਵਿੱਚ ਕਰ ਸਕਦੇ ਹੋ, ਰਿਵਰਸ ਦੇ ਵਿੱਚ।
ਹਾਂਜੀ ਮਿੱਤਰੋ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵੇਰ ਦੀ ਗੁੱਡ ਮਾਰਨਿੰਗ। ਅਰਦਾਸ ਕਰਦਾ ਸਾਰੇ ਠੀਕ ਹੋਵੋਗੇ। ਅੱਜ ਆਪਾਂ ਜਿੰਮ ਨਹੀਂ ਜਾ ਸਕੇ, ਸ਼ਾਮੀ ਨਹੀਂ ਜਾ ਸਕਦੇ ਕਿਉਂਕਿ ਕੋਈ ਕੰਮ ਆ, ਤਾਂ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਯਾਰ ਵਰਕਆਊਟ ਨਾ ਮਿਸ ਕਰਿਆ ਕਰੋ ਤੁਸੀਂ। ਐਕਸਰਸਾਈਜ਼ ਨੂੰ ਪ੍ਰੈਫਰੈਂਸ ਦਿਆ ਕਰੋ ਕਿਉਂਕਿ ਆਪਣਾ ਸਰੀਰ ਹੀ ਹੈ ਜਿਹੜਾ ਆਪਣਾ ਸਾਥ ਦਿੰਦਾ। ਤਾਂ ਕਰਕੇ ਤੁਸੀਂ ਜੇ ਨਹੀਂ ਜਿੰਮ ਜਾ ਸਕਦੇ ਤਾਂ ਤੁਸੀਂ ਇੱਦਾਂ ਸਵੇਰ ਦੀ ਮਾਰਨਿੰਗ ਰੱਖੋ ਡੇਲੀ ਤੇ 15-20 ਮਿੰਟ ਜਾਂ ਅੱਧਾ ਘੰਟਾ ਵਰਕਆਊਟ ਲਾਓ ਤੇ ਉਸ ਤੋਂ ਬਾਅਦ ਮੀਲ ਲਵੋ। ਨਾਲੇ ਆਪਾਂ ਜਿੰਮ 'ਚ ਕਾਰਡੀਓ ਕੂਡੀਓ ਕਰਦੇ ਹਾਂ, ਜਦੋਂ ਆਊਟਡੋਰ ਕਰਦੇ ਹਾਂ, ਇਹਦੇ ਮੂਹਰੇ ਕੋਈ ਕਾਰਡੀਓ ਕੂਡੀਓ ਫਿੱਕਾ ਪੈ ਜਾਣਾ ਸਾਰਾ ਕੁਛ ਜਦੋਂ ਤੁਸੀਂ ਲਾਓਗੇ ਨਾ ਬਾਹਰ, ਕਿਉਂਕਿ ਬਾਹਰ ਤੁਸੀਂ ਇਨਵਾਇਰਮੈਂਟ ਚੈੱਕ ਕਰੋ ਤੇ ਸ਼ਾਂਤੀ ਚੈੱਕ ਕਰੋ ਬਾਹਰ, ਦੇਖੋ ਦੇਖੋ ਕਿੰਨੀ ਸ਼ਾਂਤੀ ਆ। ਤੇ ਇੱਧਰ ਸੂਰਿਆ ਦੇਵਤਾ। ਇਹ ਇਨਵਾਇਰਮੈਂਟ ਹੋਣਾ ਕਿਤੇ ਨਾ ਕੋਈ ਸ਼ੋਰ ਨਾ ਸ਼ਰਾਬਾ, ਬਸ ਪੰਛੀਆਂ ਦੀ ਆਵਾਜ਼ ਤੇ ਕੁਦਰਤ ਦਾ ਆਨੰਦ ਤੇ ਮੱਠੀ ਮੱਠੀ ਠੰਡ ਹੋਵੇ ਮੇਰੇ ਮਿੱਤਰੋ। ਅੱਜ ਸਵਾਦ ਆ ਗਿਆ ਮਿੱਤਰੋ। ਮੈਂ ਇਹੀ ਸੋਚ ਰਿਹਾ ਸਗੋਂ ਵੀ ਮਹੀਨਾ ਆਪਾਂ ਜਿੰਮ ਛੱਡ ਕੇ ਇੱਧਰ ਹੀ ਵਰਕਆਊਟ ਲਾ ਲੈਂਦੇ ਹਾਂ, ਕਿਉਂਕਿ ਥੋੜ੍ਹਾ ਜਿਹਾ ਐਕਸਪਲੋਰ ਕੁਛ ਅਲੱਗ ਚੀਜ਼ਾਂ ਵਧੀਆ ਰਹਿੰਦੀਆਂ ਨੇ। ਅੱਗੇ ਦੇਖਦੇ ਹਾਂ ਕੀ ਬਣਦਾ, ਪਰ ਵਧੀਆ ਲੱਗਿਆ। ਕਈ ਭਰਾ ਪੁੱਛਦੇ ਨੇ ਕਿਵੇਂ weight loss ਕਰੀਏ, ਕਿਵੇਂ ਉਹ ਕਰੀਏ, ਤਾਂ ਤੁਸੀਂ ਸਵੇਰ ਦੀ ਰੂਟੀਨ ਰੱਖੋ। ਨਹੀਂ ਜਿੰਮ ਜਾ ਸਕਦੇ, ਸਵੇਰੇ ਉਠੋ 5 ਵਜੇ, 4 ਵਜੇ ਉਠੋ, ਸੂਰਜ ਚੜ੍ਹਨ ਤੋਂ ਪਹਿਲਾਂ ਮਿਹਨਤ ਲਾਓ। ਮੈਂ ਥੋੜ੍ਹਾ ਲੇਟ ਹੋ ਗਿਆ ਸੀ ਅੱਜ, ਤੁਸੀਂ ਜਲਦੀ ਮਿਹਨਤ ਲਾਓ, ਮਿਹਨਤ ਕਰੋ ਤੇ ਰਿਜ਼ਲਟ ਦੇਖਿਓ ਫਿਰ। ਬਹੁਤਾ ਟਾਈਮ ਨਹੀਂ, ਮਹੀਨੇ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜਾਣਗੇ। ਆਪਣਾ ਹੋ ਗਿਆ ਵਰਕਆਊਟ ਡਨ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਮਿੱਤਰੋ।
ਤੇ ਉਸ ਤੋਂ ਬਾਅਦ ਆਪਾਂ ਨੇ ਫੇਰ ਵਰਕਆਊਟ ਕੀਤਾ, ਥੋੜ੍ਹੀ ਬਹੁਤ ਗੱਲਾਂ ਬਾਤਾਂ ਕਰਕੇ ਫਿਰ ਆਪਾਂ ਲਾਵਾਂਗੇ ਸਿੰਪਲ ਲੰਜਿਸ ਲਾਵਾਂਗੇ। ਇਹਦੇ ਤੁਸੀਂ ਲਾਉਣੇ 10 ਸੈੱਟ ਮਿੱਤਰੋ, 10 ਸੈੱਟ ਲਾਏ ਨੇ ਇੱਦਾਂ। ਤੁਸੀਂ ਇਹਦੇ ਵਿੱਚ 10-10 ਸਟੈਪ ਕਰ ਸਕਦੇ ਹੋ, ਸੈੱਟ ਤੁਸੀਂ 10 ਲਾ ਲਿਓ, ਬਹੁਤ ਵਧੀਆ ਤੁਹਾਡੇ ਫਰੰਟ ਲੈਗ ਨੂੰ ਟਾਰਗੇਟ ਹੋਊਗੀ, ਨਾਲ ਗਲੂਟਸ ਵੀ ਟਾਰਗੇਟ ਹੋਣਗੇ ਤੁਹਾਡੇ ਇੱਦਾਂ। ਫਿਰ ਬਾਅਦ 'ਚ ਤੁਸੀਂ ਥੋੜ੍ਹਾ ਵਾਕ ਕਰ ਲਿਓ, ਥੋੜ੍ਹਾ ਜਿਹਾ ਮਸਲ ਰਿਲੈਕਸ ਹੋ ਜੂਗੀ, ਮਸਲ ਰਿਲੈਕਸ ਕਰਨੀ ਜ਼ਰੂਰੀ ਆ। ਅਤੇ ਉਸ ਤੋਂ ਬਾਅਦ ਤੁਸੀਂ ਇੱਦਾਂ ਡੱਡੂਆਂ ਛਲਾਂਗਾਂ ਮਾਰਨੀਆਂ ਨੇ। ਇਹਦੇ ਨਾਲ ਦੇਖਿਓ ਤੁਸੀਂ ਕਿੰਨਾ ਰਿਜ਼ਲਟ ਮਿਲਦਾ, ਪੰਪ ਆਉਂਦੇ ਕਿੰਨੇ ਨੇ ਬੋਡੀ ਦੇ ਵਿੱਚ। ਅਤੇ ਉਸ ਤੋਂ ਬਾਅਦ ਫੇਰ ਦੁਬਾਰਾ ਰਿਪੀਟ, ਰਿਲੈਕਸ ਕਰੋ ਬੋਡੀ, ਵਾਕ ਜੀ ਕਰੋ। ਇੱਦਾਂ ਵਾਕ ਕਰਕੇ ਬੈਠੇ ਆਪਾਂ, ਕੁਛ ਗੱਲਾਂ ਬਾਤਾਂ ਕਰੀਆਂ ਅਤੇ ਬਹੁਤ ਵਧੀਆ ਲੱਗਿਆ ਯਾਰ। ਸਵੇਰੇ ਦਾ ਵਰਕਆਊਟ ਕਰਕੇ ਨਾ ਬੜਾ ਹੀ ਮਜ਼ਾ ਆਇਆ ਅੱਜ। ਤਾਂ ਹੀ ਕਰਕੇ ਮੈਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਵਰਕਆਊਟ ਕਰਿਆ ਕਰੋ ਤੁਸੀਂ, ਸਵੇਰੇ ਵੀ ਵਰਕਆਊਟ ਕਰਿਆ ਕਰੋ ਯਾਰ। ਆਊਟਡੋਰ ਇਨਡੋਰ ਐਕਟੀਵਿਟੀ ਕਦੇ ਕਦੇ ਹੋਣੀ ਚਾਹੀਦੀ ਆ, ਬੜੀ ਵਧੀਆ ਚੀਜ਼ ਆ ਇਹ। ਸਵੇਰੇ ਸਨਲਾਈਟ ਬਹੁਤ ਵਧੀਆ ਹੁੰਦਾ, ਮੌਸਮ ਬਹੁਤ ਸੋਹਣਾ ਹੁੰਦਾ, ਇਨਵਾਇਰਮੈਂਟ ਤੁਹਾਨੂੰ ਪਤਾ ਹੀ ਆ, ਨਾ ਕੋਈ ਇੱਦਾਂ ਹੁੰਦਾ, ਸਵੇਰੇ ਪੋਲਿਊਸ਼ਨ ਨਹੀਂ ਹੁੰਦਾ, ਫਰੈਸ਼ ਏਅਰ ਹੁੰਦੀ ਆ ਜਿਹੜੀ ਆਪਣੇ ਮਾਇੰਡ ਲਈ ਵਧੀਆ ਰਹਿੰਦੀ ਆ। ਤਾਂ ਕਰਕੇ ਉਸ ਤੋਂ ਬਾਅਦ ਆਪਣੇ ਫੇਰ ਸਟੈਪ ਰਿਪੀਟ ਕਰੇ ਇਹ ਚੀਜ਼ ਇੱਦਾਂ। ਇਹ ਚੀਜ਼ ਤੁਸੀਂ ਕਰ ਸਕਦੇ ਹੋ, ਐਬਸ ਦੇ ਵਰਕਆਊਟ ਲਈ ਐਡ ਕਰ ਸਕਦੇ ਹੋ ਇਹ ਚੀਜ਼ ਤੁਸੀਂ।
ਬਹੁਤ ਵਧੀਆ ਚੀਜ਼ ਹੈ ਇਹ। ਇਹ ਤੁਸੀਂ ਵੱਧ ਤੋਂ ਵੱਧ ਜਿੰਨੇ ਲਾ ਸਕਦੇ ਹੋ ਰੈਪੀਟੀਸ਼ਨ, ਉਨੇ ਵੱਧ ਤੋਂ ਵੱਧ ਰੈਪੀਟੀਸ਼ਨ ਲਾਓ। ਬਹੁਤ ਵਧੀਆ ਚੀਜ਼ ਹੈ ਇਹ, ਰਿਜ਼ਲਟ ਮਿਲੂਗਾ। ਉਸ ਤੋਂ ਬਾਅਦ ਆਪਾਂ ਨੇ ਫੇਰ ਦੁਬਾਰਾ ਪੁਸ਼ਅਪ ਲਾਏ। ਜਿੰਨੇ ਤੁਸੀਂ ਪੁਸ਼ਅਪ ਦੇ ਤੁਸੀਂ ਸਾਡੇ ਤੱਕ ਕਲੈਪ ਕਰਕੇ ਵੀ ਲਾਈ ਲੈ ਜੀ ਲੈ। ਥੋੜ੍ਹੀ ਆਪਾਂ ਨੂੰ ਐਨਰਜੀ ਹੋਰ ਆ ਗਈ, ਆਪਾਂ ਨੇ ਥੋੜ੍ਹਾ ਜਿਹਾ ਕਲੈਪ ਪੁਸ਼ਅਪ ਵੀ ਕੀਤੇ। ਤੁਸੀਂ ਟਰਾਈ ਕਰਕੇ ਦੇਖਿਆ ਕਰੋ ਕਲੈਪ ਪੁਸ਼ਅਪ। ਇਹ ਚੀਜ਼ ਦੇਖਿਓ, ਇਹ ਚੀਜ਼ ਮੈਂ ਕਰ ਰਿਹਾ ਨਾ, ਇਹ ਚੀਜ਼ ਦੇਖਿਓ। ਜਿਹਨਾਂ ਦੀ ਬੈਕ ਬੋਨ 'ਤੇ ਪੇਨ ਹੁੰਦਾ ਨਾ, ਇਹ ਚੀਜ਼ ਜ਼ਰੂਰ ਕਰਿਓ। ਉਸ ਤੋਂ ਬਾਅਦ ਮਿੱਤਰੋ, ਸਾਰੇ ਯਾਰ ਵੈਲੀ ਹੋ ਕੇ ਇਕੱਠੇ, ਆਪਣੇ ਮਿੱਤਰ ਦਾ ਵਿਆਹ ਸੀਗਾ ਅਤੇ ਉਰੇ ਇਸ ਵੀਡੀਓ ਦੇ ਵਿੱਚ ਹੋ ਰਹੀ ਸੀਗੀ ਬਹਿਸ। ਬਹਿਸ ਕੋਈ ਗੱਲ ਦੀ ਨਹੀਂ ਸੀ, ਬਸ ਐਵੇਂ ਹੀ ਤੁਹਾਨੂੰ ਪਤਾ ਹੀ ਹੈ, ਜਿੱਥੇ ਯਾਰ ਦੋਸਤ ਇਕੱਠੇ ਹੋ ਜਾਣ ਤਾਂ ਕੋਈ ਨਾ ਕੋਈ ਗੱਲ 'ਤੇ।
ਚਲੋ ਚਲੋ, ਵਿਆਹ ਦੀਆਂ ਤਿਆਰੀਆਂ।
Yaar dita tyaria।
ਹਾਂ, ਸਮਾਨ ਆਪਾਂ ਲੱਦ ਲਿਆ ਹੁਣ ਮਿੱਤਰੋ, ਹੁਣ ਥੋੜਾ ਪ੍ਰੋਜੈਕਟ ਹੋਰ ਰਹਿ ਗਿਆ।
ਸਵੇਰੇ ਮਿਲਾਂਗੇ ਫਿਰ ਆਪਾਂ।
ਹਾਂ।
ਠੇਕੇ ਮੈਂ ਨਾ ਤੇ ਮਿਸ ਹੁੰਦੀ ਭੈਣ ਚੋਦ।
ਹਾਂ, ਇਹ ਚੀਜ਼ ਮਿਸ ਹੋ ਜਾਂਦੀ।
ਇਹੀ ਦਿਨ ਆ।
ਹਾਂ।
ਗੈਰੀ।
ਲੱਦ ਲੱਦ ਸਾਰਾ ਸਮਾਨ ਲੱਦ ਦੇ, ਲੱਦ ਦੇ। ਇੱਧਰ ਦੇਖ, ਓਕੇ ਰਿਪੋਰਟ। ਚੱਲ ਠੀਕ ਹੈ। ਕਰਦੀ ਆ ਵੀ ਆਪਣੀ ਕੰਮ ਦੇਖ।
ਲਾਡੀ ਗਾਜਰ ਗਿਰ ਗਈ।
ਲਾਡੀ ਗਿਰ।
ਉਹ ਪੈਰ ਰੱਖਦੀ ਆ। ਓਏ ਲਾਡੀ ਗਾਜਰ ਗਿਰ ਗਈ।
ਬਿੱਲੂ, ਕੰਮ ਕਰੋ ਬਾਈ ਕੰਮ। ਹਾਂਜੀ ਮਿੱਤਰੋ, ਡਾਈਟਾਂ ਕਰੋ ਚੈੱਕ।
ਚੱਲ ਰਹੀ ਆ ਦੇਖ ਫੁੱਲ।
ਚਲੋ ਜੀ ਚਲੋ।
ਕੋਈ ਨਹੀਂ, ਮੈਂ ਫੜਾ ਰਿਹਾ। ਓਏ ਰੋਟੀ ਕਿਹੜਾ ਕਿਹੜਾ ਖਾਵਾਂਗਾ? ਮੈਂ ਖਾਵਾਂਗਾ।
ਇਹਨੂੰ ਕਹਿੰਦੇ ਡਾਈਟ ਮਿੱਤਰੋ।
ਸਿਗਰਟ ਕੀ। ਉਹਨੂੰ।